ਇਹ ਕਿਹੜਾ ਹਾਰਨ ਤੇ ਹਾਰਨ ਮਾਰੀ ਜਾਂਦਾ? ਦੋ ਘੜੀ ਆਰਾਮ ਨਾਲ ਪੈਣ ਵੀ ਨਹੀਂ ਦਿੰਦੇ ਹੈਗੇ।
ਕੋਈ ਨਹੀਂ, ਤੂੰ ਆਰਾਮ ਕਰ ਲੈ, ਹੋਊਗਾ ਕੋਈ ਇੱਥੋਂ ਗਵਾਂਢੀਆਂ ਦਾ, ਆਪੇ ਚਲਿਆ ਜਾਊ।
ਆਰਾਮ ਕਿੱਥੇ ਕਰਨ ਦਿੰਦੇ ਆ? ਇਹ ਨਹੀਂ ਹਟਦੇ। ਇਹਨਾਂ ਨੂੰ ਮੈਂ ਦੱਸਦੀ ਆ ਜਾ ਕੇ ਪਤਾ।
ਰੋਜੀ, ਤੂੰ ਐਵੇਂ ਕਿਉਂ ਪੰਗੇ ਲੈਂਦੀ ਫਿਰਦੀ ਆ? ਗਵਾਂਢੀਆਂ ਦਾ ਕੋਈ ਆਇਆ ਹੋਊ, ਗਵਾਂਢ 'ਚ ਨਾ ਬਣਾ ਕੇ ਰੱਖੀ ਦੀ ਆ, ਐਵੇਂ ਵਾਧੂ ਦੀ ਲੜਾਈ ਨਹੀਂ ਪਾਈ ਦੀ।
ਮੰਮੀ, ਤੁਸੀਂ ਤਾਂ ਐਂ ਕਹਿੰਦੇ ਹੋ ਵੀ ਅਗਲਾ ਉੱਠ ਕੇ ਨਾ ਸਿਰ 'ਚ ਆ ਕੇ ਬੱਟਾ ਵੀ ਮਾਰ ਦੇ ਤਾਂ ਵੀ ਤੂੰ ਚੁੱਪ ਕਰਕੇ ਬੈਠੀ ਨਹੀਂ। ਨਾ ਐਂ ਕਿਵੇਂ ਮੈਂ ਬੈਠੀ ਰਹੂੰਗੀ ਚੁੱਪ ਕਰਕੇ? ਮੇਰੇ ਦਰ ਤੇ ਆ ਕੇ ਅਗਲਾ ਹਾਰਨ ਮਾਰੂ, ਮੈਂ ਨਹੀਂ ਬਰਦਾਸ਼ਤ ਕਰਦੀ।
ਰੋਜੀ, ਗੱਲ ਤਾਂ ਸੁਣ। ਹਾਏ ਓ ਰੱਬਾ, ਜਿੰਨਾ ਇਹਨੂੰ ਮੈਂ ਮਰਜ਼ੀ ਸਮਝਾ ਲਾਂ, ਇਹ ਨਹੀਂ ਸਮਝਦੀ ਗੱਲ ਨੂੰ।
ਸ਼ੈਲੀ, ਛੇਤੀ ਆ ਜਾ।
ਹੈ, ਇਹਨੇ ਨਵੀਂ ਗੱਡੀ ਲਿਆ ਲਈ। ਜ਼ਰੂਰ ਕੋਈ 2 ਨੰਬਰ ਦਾ ਕੰਮ ਕਰਦਾ ਹੋਊ, ਜਿਹੜਾ ਪਹਿਲਾਂ ਨਵੀਂ ਕੋਠੀ ਬਣਾ ਲਈ ਤੇ ਹੁਣ ਨਵੀਂ ਗੱਡੀ ਲੈ ਲਈ।
ਸ਼ੈਲੀ ਕਿੱਥੇ ਰਹਿ ਗਈ ਯਾਰ?
ਆ ਗਈ, ਆ ਗਈ, ਆ ਗਈ।
ਕਿਉਂ, ਵਧੀਆ ਲੱਗੀ?
ਬਹੁਤ ਸੋਹਣੀ ਹੈ ਗੱਡੀ।
ਉਹ ਆ ਜਾ ਭਾਬੀ, ਦੇਖ ਤੇਰਾ ਦਿਓਰ ਨਵੀਂ ਗੱਡੀ ਲੈ ਕੇ ਆਇਆ, ਤੂੰ ਵੀ ਦੇਖ ਲੈ ਆ ਕੇ।
ਲੈ ਲੈ, ਕਿਉਂ ਨਹੀਂ ਨਾ। ਮੈਨੂੰ ਐਂ ਦੱਸ, ਗੱਡੀ ਇਹ ਭਲਾ ਤੇਰੀ ਹੋਈ ਆ ਜਾਂ ਕਿਸੇ ਦੀ ਮੰਗਵੀਂ ਲਿਆਇਆ?
ਹੱਦ ਹੈ ਭਾਬੀ, ਮੈਂ ਮੰਗਵੀਂ ਕਿਉਂ ਲੈਣੀ ਹੈ? ਤੇਰਾ ਦਿਓਰ ਹੁਣੀ ਨਾ ਨਵੀਂ ਕਢਵਾ ਕੇ ਲੈ ਕੇ ਆਇਆ ਸ਼ੋਰੂਮ ਚ।
ਕਿਤੇ ਕੋਈ ਲੋਟਰੀ ਲੂਟਰੀ ਤਾਂ ਨਹੀਂ ਲੱਗ ਗਈ ਜਿਹੜਾ ਨਵੀਂ ਗੱਡੀ ਕਢਾ ਲਿਆਇਆ?
ਬਸ ਭਾਬੀ, ਤੂੰ ਲੋਟਰੀ ਲੱਗੀ ਹੋਈ ਸਮਝ। ਇੱਕ ਮਿੰਟ ਰੁਕ, ਲੈ ਮੂੰਹ ਮਿੱਠਾ ਕਰਦੀ ਜਾ ਭਾਬੀ, ਹੁਣ ਨਾਲੇ ਨਾ ਆਸ਼ੀਰਵਾਦ ਦਿੰਦੀ ਜਾ।
ਮੇਰਾ ਆਸ਼ੀਰਵਾਦ ਤਾਂ ਤੁਹਾਡੇ ਨਾਲ ਹੀ ਆ।
ਆ ਜਾਓ ਹੁਣ, ਗੱਡੀ ਅੰਦਰ ਵਾੜੋ, ਮੈਂ ਤੇਲ ਤਾਂ ਚੋਲਾਂ।
ਉਹ ਤੂੰ ਤਾਂ ਨਾ ਸ਼ੈਲੀ ਟਾਈਮ ਹੀ ਬਹੁਤ ਲਾਤਾ ਆ। ਮੇਰੀ ਭਾਬੀ ਨੂੰ ਦੇਖ ਲੈ ਕਿੰਨਾ ਚੋ ਹੈ, ਜਦੀ ਆ ਗਈ ਗੱਡੀ ਦਾ ਹਾਰਨ ਸੁਣ ਕੇ।
ਹਾਂ ਹਾਂ, ਵੈਸੇ ਇਹ ਗੱਡੀ ਆਈ ਕਿੰਨੇ ਕੁ ਦੀ ਆ?
ਬਸ ਭਾਬੀ, ਇਹੀ ਕੋਈ 6 ਲੱਖ ਦੀ।
ਪਤਾ ਨਹੀਂ ਕੀ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਇਹਨਾਂ ਦੇ ਹੱਥ ਲੱਗੀ ਆ, ਜਿਹੜਾ ਨਿੱਤ ਨਵੀਂ ਚੀਜ਼ ਲੈ ਆਉਂਦੇ ਨੇ, ਫਿਰ ਆ ਕੇ ਕਹਿਣਗੇ ਮੂੰਹ ਮਿੱਠਾ ਕਰ ਲੋ।
ਰੋਜੀ, ਇੰਨੀ ਭੱਖੀ ਕਿਉਂ ਫਿਰਦੀ ਆ? ਕੀ ਹੋਇਆ ਤੈਨੂੰ?
ਤੁਹਾਡਾ ਲਾਡਲਾ ਪੁੱਤ ਨਵੀਂ ਗੱਡੀ ਲੈ ਕੇ ਆਇਆ, ਪਤਾ ਨਹੀਂ ਕਿੱਥੋਂ ਇੰਨੇ ਪੈਸੇ ਆਉਂਦੇ ਨੇ। ਮੈਨੂੰ ਤਾਂ ਐਂ ਸ਼ੱਕ ਪੈਂਦੀ ਆ ਵੀ ਮਾਤਾ ਤੂੰ ਸਾਰਾ ਕੁਝ ਉਹਨੂੰ ਹੀ ਦੇਤਾ ਜਿਹੜਾ ਨਿੱਤ ਨਵੀਂ ਚੀਜ਼ ਲੈ ਕੇ ਆਉਂਦਾ ਉਹ।
ਲੈ, ਮੇਰਾ ਪੁੱਤ ਨਵੀਂ ਗੱਡੀ ਲੈ ਕੇ ਆਇਆ, ਰੱਬ ਨਾ ਉਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਪਰ ਤੂੰ ਐ ਕਾਤੇ ਔਖੀ ਜੀ ਹੋਈ ਬੈਠੀ ਐ?
ਮਾਤਾ, ਰਹਿੰਦੀ ਤੂੰ ਸਾਡੇ ਨਾਲ ਆ ਤੇ ਤਰੱਕੀਆਂ ਤੂੰ ਉਹਦੀਆਂ ਭਾਲਦੀ ਆ। ਜੇ ਇੰਨਾ ਹੀ ਤੈਨੂੰ ਉਹਦਾ ਹੇਜ ਆਉਂਦਾ, ਉਹਦੇ ਕੋਲ ਹੀ ਜਾ ਜਿਹਨੂੰ ਸਾਰਾ ਕੁਝ ਦੇ ਰੱਖਿਆ।
ਨਹੀਂ, ਮੈਂ ਉਹਨੂੰ ਕੱਲੇ ਨੂੰ ਕੀ ਦੇਤਾ? ਜੋ ਕੁਝ ਸੀਗਾ ਤੁਹਾਨੂੰ ਦੋਹਾਂ ਨੇ ਬਰਾਬਰ ਦਿੱਤਾ।
ਮਾਤਾ, ਜੇ ਬਰਾਬਰ ਵੰਡਿਆ ਹੁੰਦਾ ਨਾ ਤਾਂ ਦੋਨਾਂ ਦੇ ਘਰ ਵੀ ਬਰਾਬਰ ਹੁੰਦੇ। ਮੇਰਾ ਘਰ ਵੀ ਦੇਖ ਲਓ ਤੇ ਉਹਦਾ ਵੀ ਦੇਖ ਲਓ। ਮਾਤਾ ਨੇ ਨਹੀਂ ਕੋਈ ਰਾਹ ਸਿਰਾ ਫੜਾਉਣਾ, ਮੈਨੂੰ ਹੀ ਕੁਛ ਨਾ ਕੁਛ ਕਰਨਾ ਪੈਣਾ। ਜਾਨੀ ਆ ਹੁਣੇ ਬਾਬਿਆਂ ਦੇ, ਕਰਾਉਣੀ ਆ ਇਹਦਾ ਕੰਮ ਜਾ ਲਿਆਉਣੀ ਆ ਤਬੀਤ ਕਰਾ ਕੇ।
ਜੀ ਬਾਲਾ ਨਾ ਭਾਬੀ ਭਾਬੀ ਨਾ ਕਰਿਆ ਕਰੋ। ਦੇਖਿਆ ਸੀ ਵੀ ਕਿੰਨਾ ਔਖਾ ਔਖਾ ਦੇਖ ਰਹੇ ਸੀ ਉਹ।
ਓ ਯਾਰ ਰਹਿਣ ਦੇ ਤੂੰ, ਉਹ ਨਾ ਇਹੀ ਜਿਹੀ ਨਹੀਂ ਹੈਗੀ। ਮੈਨੂੰ ਤਾਂ ਕਿਸੇ ਪਾਸਿਓਂ ਲੱਗਿਆ ਨਹੀਂ ਵੀ ਉਹ ਔਖਾ ਔਖਾ ਦੇਖ ਰਹੀ ਹੈ। ਉਹ ਤਾਂ ਖੁਸ਼ ਸੀ ਵੀ ਮੇਰਾ ਦਿਓਰ ਗੱਡੀ ਲੈ ਕੇ ਆਇਆ ਹੈ।
ਰਹਿਣ ਦੋ ਜੀ, ਤੁਸੀਂ ਨਹੀਂ ਕੁਝ ਸਮਝ ਸਕਦੇ। ਵੀਰ ਜੀ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹ ਕੋਈ ਕੰਮ ਕਰਕੇ ਤਾਂ ਰਾਜੀ ਨਹੀਂ, ਨਾ ਹੀ ਉਹ ਮਿਹਨਤ ਕਰਦੇ ਨੇ। ਫਿਰ ਤੁਸੀਂ ਆਪ ਹੀ ਸਮਝ ਸਕਦੇ ਹੋ, ਜੇ ਕੋਈ ਬੰਦਾ ਤਰੱਕੀਆਂ 'ਚ ਹੋਵੇ ਨਾ, ਫਿਰ ਦੂਜੇ ਬੰਦੇ ਨੂੰ ਤਾਂ ਹੁੰਦਾ ਹੀ ਆ ਵੀ ਉਹ ਤਰੱਕੀਆਂ 'ਚ ਕਿਉਂ ਆ।
ਸ਼ੈਲੀ, ਸੌ ਦੇ ਨਾਲ ਇੱਕ ਗੱਲ ਮੁੱਕਦੀ ਹੈ, ਨਾ ਤਾਂ ਮੇਰਾ ਭਰਾ ਇਹੋ ਜਿਹਾ ਤੇ ਨਾ ਮੇਰੀ ਭਰਜਾਈ।
ਚਲੋ ਮੰਨ ਲੈਨੇ ਆ ਵੀ ਤੁਹਾਡੇ ਭਰਾ ਭਰਜਾਈ ਨਹੀਂ ਹੈ ਜੇ, ਛੱਡੋ ਇਹਨਾਂ ਗੱਲਾਂ ਨੂੰ। ਹੁਣ ਤੁਸੀਂ ਐਂ ਦੱਸੋ, ਮੈਨੂੰ ਘੁਮਾ ਕੇ ਕਿੱਥੇ ਲੈ ਕੇ ਆਉਂਗੇ?
ਜਿੱਥੇ ਤੂੰ ਕਹੇ।
ਚੱਲੋ ਫੇਰ।
ਚੱਲ। ਸ਼ੈਲੀ, ਦੇਖ ਇਹ ਪਲਾਟ ਕਿਵੇਂ ਲੱਗਿਆ?
ਪਲਾਟ ਤਾਂ ਬੜਾ ਸੋਹਣਾ ਜੀ।
ਮਾਰ ਲਾਂ ਫਿਰ ਸੌਦਾ?
ਹਾਂ ਹਾਂ, ਮਾਰ ਲਓ। ਆਪਣਾ ਨਾ ਅੱਗੇ ਫਿਰ ਬੱਚਿਆਂ ਦੇ ਵਿਆਹ ਤੇ ਕੰਮ ਆਊ ਇਹ।
ਸ਼ੈਲੀ, ਫਿਰ ਆਈ ਚੀਜ਼ ਬਣਦੀ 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 ਐ, ਆਪਾਂ ਲੈ ਕੇ ਰੱਖ ਲੈਨੇ ਆ, ਨਾਲੇ ਬੱਚਿਆਂ ਦੇ ਕੰਮ ਆਈ ਜਾਊਗਾ। ਹਾਂ।
ਉਹ ਤਾਂ ਹੈ, ਨਾਲੇ ਕੱਲ ਨੂੰ ਬੱਚਿਆਂ ਨੇ ਵੱਡੇ ਹੋਣਾ ਤੇ ਉਹਨਾਂ ਦੀ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਕੱਲ ਨੂੰ ਇਹ ਪਲਾਟ ਫਿਰ ਆਪਣੇ ਕੰਮ ਵੀ ਆ ਸਕਦਾ।
ਚੱਲ ਫਿਰ ਜਾਨੀ ਕਿ ਠੀਕ ਐ, ਆਪਾਂ ਡੀਲ ਡਨ ਕਰ ਦਈਏ ਇਹਦੀ।
ਹਾਂਜੀ। ਮੰਮੀ, ਸਤਿ ਸ਼੍ਰੀ ਅਕਾਲ ਜੀ।
ਮੰਮੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਆਜੋ ਬਹਿ ਜਾਓ।
ਆ ਲਓ ਮੰਮੀ ਡੱਬਾ।
ਇਹ ਕਾਹਦਾ ਪੁੱਤ?
ਦੱਸਦਾ ਮੰਮੀ, ਕੋਈ ਗੱਲ ਨਹੀਂ, ਤੁਸੀਂ ਭਾਬੀ ਨੂੰ ਤਾਂ ਬੁਲਾਓ।
ਹਾਂ ਹਾਂ ਪੁੱਤ, ਬੈਠੋ ਤੁਸੀਂ, ਮੈਂ ਤੇਰੀ ਭਾਬੀ ਨੂੰ ਵੀ ਬੁਲਾਉਣੀ ਆ। ਰੋਜੀ ਪੁੱਤ, ਆ ਦੇਖੀ ਕੌਣ ਆਇਆ।
ਹੁਣ ਕੌਣ ਆ ਗਿਆ? ਇੱਕ ਤਾਂ ਚੰਗੀ ਮਾਤਾ ਮੇਰੇ ਦੱਦ ਲੱਗੀ ਆ, ਤੀਜੇ ਦਿਨ ਇਹਦਾ ਕੋਈ ਨਾ ਕੋਈ ਰਿਸ਼ਤੇਦਾਰ ਬੂਥਾ ਚੱਕ ਕੇ ਤੁਰਿਆ ਰਹਿੰਦਾ। ਦੇਖਾਂ ਤਾਂ ਸਹੀ।
ਮੰਮੀ, ਠੀਕ ਰਹਿਣੇ ਹੋ?
ਰਾਜ, ਤੂੰ ਇੱਥੇ ਕਿਵੇਂ?
ਉਹ ਵੀ ਦੱਸਦਾ ਭਾਬੀ, ਪਹਿਲਾਂ ਤੂੰ ਮੂੰਹ ਮਿੱਠਾ ਕਰ।
ਇਹ ਕਿਹੜੀ ਖੁਸ਼ੀ 'ਚ?
ਭਾਬੀ, ਖੁਸ਼ੀ ਵਾਲੀ ਤਾਂ ਗੱਲ ਐ, ਤੇਰੇ ਦਿਓਰ ਨੇ ਇੱਕ ਹੋਰ ਪਲਾਟ ਲਿਆ ਨਵਾਂ।
ਚੱਲ ਵਧੀਆ, ਵਧਾਈਆਂ।
ਭਾਬੀ, ਫਿਰ ਮੂੰਹ ਤਾਂ ਮਿੱਠਾ ਕਰ ਲੈ, ਹੱਥ 'ਚ ਕਿਉਂ ਫੜੀ ਬੈਠੀ ਐ ਮਠਿਆਈ?
ਮੰਮੀ, ਤੁਸੀਂ ਵੀ ਮੂੰਹ ਮਿੱਠਾ ਕਰੋ, ਤੁਹਾਡੇ ਆਸ਼ੀਰਵਾਦ ਸਦਕਾ ਹੀ ਮੈਂ ਅੱਜ ਇੱਥੇ ਪਹੁੰਚਿਆ।
ਕੀ ਹੋ ਗਿਆ ਭਾਬੀ? ਪਾਣੀ ਲੈ ਕੇ ਆਵਾਂ?
ਜਲਦੀ ਜਾ ਸ਼ੈਲੀ।
ਆ ਲਓ ਦੀਦੀ ਪਾਣੀ। ਲੱਗਦਾ ਖੁਸ਼ੀ ਹਜਮ ਨਹੀਂ ਹੋਈ।
ਨਹੀਂ ਨਹੀਂ, ਐਸੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਬਹੁਤ ਖੁਸ਼ ਹਾਂ। ਮੇਰੇ ਤਾਂ ਧਰਤੀ ਨਾਲ ਪੈਰ ਨਹੀਂ ਲੱਗਦੇ ਖੁਸ਼ੀ ਦੇ ਮਾਰੇ।
ਲੈ ਭਾਬੀ, ਫਿਰ ਹੁਣ ਹੋਰ ਮੂੰਹ ਮਿੱਠਾ ਕਰ ਲੈ।
ਨਹੀਂ ਨਹੀਂ, ਮੈਂ ਜ਼ਿਆਦਾ ਮਿੱਠਾ ਨਹੀਂ ਖਾਂਦੀ। ਨਾ ਮੈਨੂੰ ਇੱਕ ਗੱਲ ਦੱਸ, ਤੂੰ ਜਿਹੜਾ ਇਹ ਪਲਾਟ ਲਿਆ, ਕਿਤੇ ਕਰਜ਼ਾ ਕੁਰਜ਼ਾ ਚੱਕ ਕੇ ਤਾਂ ਨਹੀਂ ਲੈ ਲਿਆ?
ਉਹ ਨਹੀਂ ਭਾਬੀ, ਆਪਾਂ ਕਰਜ਼ਾ ਕਿਉਂ ਚੱਕਣਾ ਹੈ? ਆਪਣੇ ਕੋਲ ਪੈਸੇ ਜੋੜੇ ਹੋਏ ਸੀ।
ਅੱਛਾ, ਪਰ ਮੈਨੂੰ ਇਹ ਨਹੀਂ ਸਮਝ ਲੱਗਦੀ, ਤੁਹਾਡੇ ਹੱਥ ਪਤਾ ਨਹੀਂ ਕਿਹੜਾ ਅਲਾਦੀਨ ਦਾ ਚਿਰਾਗ ਲੱਗਿਆ ਜਿਹੜਾ ਤੀਏ ਦਿਨ ਹੀ ਕਦੇ ਕੋਈ ਚੀਜ਼ ਲੈ ਲੈਂਦੇ ਹੋ, ਕਦੇ ਕੋਈ ਚੀਜ਼।
ਅਲਾਦੀਨ ਦਾ ਚਿਰਾਗ ਤਾਂ ਨਹੀਂ ਹੈਗਾ ਭਾਬੀ, ਪਰ ਆਪਾਂ ਮਿਹਨਤ ਹੀ ਇੰਨੀ ਕਰੀਦੀ ਹੈ ਜਿਹੜੀ ਅਲਾਦੀਨ ਦੇ ਚਿਰਾਗ ਤੋਂ ਘੱਟ ਨਹੀਂ।
ਚੱਲ ਭਾਈ, ਵਧੀਆ।
ਚੰਗਾ ਦੀਦੀ, ਅਸੀਂ ਚੱਲਦੇ ਆਂ ਫਿਰ। ਮੈਂ ਆਪਣੇ ਪੇਕੇ ਵੀ ਜਾਣਾ ਨਾ, ਮੈਂ ਕਿਹਾ ਉਹਨਾਂ ਦਾ ਵੀ ਮੂੰਹ ਮਿੱਠਾ ਕਰਾਇਆ ਮਾਂ।
ਭਾਈ, ਉਹਨਾਂ ਦਾ ਵੀ ਬਣਦਾ ਹੀ ਆ। ਮੈਨੂੰ ਐਂ ਦੱਸੋ, ਚਾਹ ਧਰਾਂ, ਪੀਓਗੇ ਚਾਹ?
ਨਹੀਂ ਭਾਬੀ, ਚਾਹ ਨਾ ਕਿਸੇ ਫੇਰ ਦਿਨ, ਅੱਜ ਤਾਂ ਸਾਨੂੰ ਕਾਹਲੀ ਹੈ। ਚੱਲ ਸ਼ੈਲੀ ਚੱਲੀਏ, ਲੇਟ ਹੁੰਨੇ ਆ।
ਮੈਨੂੰ ਲੱਗਦਾ ਬਾਬੇ ਦੇ ਤਵੀਤ ਨੇ ਕੋਈ ਕੰਮ ਨਹੀਂ ਕੀਤਾ, ਇਹ ਤਾਂ ਫੇਰ ਵਧੀਆ ਵਧੀਆ ਲਾਉਂਦੇ ਪਾਉਂਦੇ ਨੇ। ਅੱਜ ਹੀ ਜਾਨੀ ਆ ਦੁਬਾਰਾ ਬਾਬੇ ਕੋਲੇ, ਦੇਖਾਂ ਤਾਂ ਸਹੀ ਹੁਣ ਕਹਿੰਦਾ ਕੀ ਆ।
ਜੀ ਮੈਨੂੰ ਨਾ ਤੁਹਾਡੀ ਭਰਜਾਈ ਬਿਲਕੁਲ ਖੁਸ਼ ਨਹੀਂ ਲੱਗੀ, ਐਂ ਲੱਗਦਾ ਸੀ ਜਿਵੇਂ ਆਪਾਂ ਨੂੰ ਦੇਖ ਕੇ ਨਾ ਹੋਂਕਾ ਲੈਂਦੀ ਹੁੰਦੀ ਆ।
ਉਹ ਨਹੀਂ ਯਾਰ, ਭਰਜਾਈ ਤਾਂ ਮੇਰਾ ਇੰਨਾ ਕਰਦੀ ਐ, ਤੈਨੂੰ ਹੀ ਪਤਾ ਨਹੀਂ ਕਿਉਂ ਐਵੇਂ ਤੂੰ ਵਹਿਮ ਜੇ ਪਾਲੀ ਰੱਖਦੀ ਐ।
ਹੱਦ ਆ ਜੀ, ਤੁਹਾਡੇ ਸਾਹਮਣੇ ਹੀ ਆ, ਜੇ ਦਿਲੋਂ ਕਰਦੀ ਹੋਵੇ ਨਾ ਆਪਾਂ ਨੂੰ ਦੇਖ ਕੇ ਮੱਥੇ ਤਿਉੜੀ ਨਾ ਪਾਵੇ।
ਉਹ ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਐਵੇਂ ਨਾ ਤੂੰ ਉਹ ਕਰਿਆ ਕਰ। ਚੱਲ ਚੱਲੀਏ ਆਪਾਂ।
ਅੱਜ ਤਾਂ ਮੈਂ ਪਤਾ ਕਰਕੇ ਹੀ ਰਹੂੰ ਵੀ ਇਹਦੇ ਕੋਲ ਇੰਨੀ ਮਾਇਆ ਆਉਂਦੀ ਕਿੱਥੋਂ ਆ।
ਹਾਂ ਸਰਦਾਰ ਜੀ, ਮੈਨੂੰ ਬੁਲਾਇਆ ਜੀ?
ਹਾਂ, ਉਹ ਡਾਕਟਰ ਦੀ ਗੱਡੀ ਦਾ ਕੰਮ ਹੋ ਗਿਆ?
ਹਾਂਜੀ, ਹੋ ਗਿਆ ਜੀ।
ਉਹਦੇ ਪਲੱਗ ਪਲੁੱਗ ਸਾਫ਼ ਕਰਨ ਵਾਲੇ ਸੀ, ਨਾਲੇ ਮਿਸਿੰਗ ਕਰਦੀ ਸੀ ਗੱਡੀ।
ਕਰਤਾ ਜੀ।
ਤੇ ਉਹ ਦੂਜੀ ਗੱਡੀ ਦਾ ਤੈਨੂੰ ਮੈਂ ਕੰਮ ਸਮਝਾਉਣਾ ਹਨਾ, ਚੱਲ ਧਿਆਨ ਨਾਲ ਕਰੀਓ ਜੀ ਕੰਮ ਨਾਲੇ ਹੈ।
ਹਾਏ, ਮੈਂ ਇਹਦੇ ਬਾਰੇ ਕੀ ਸੋਚਦੀ ਸੀ ਤੇ ਇਹ ਵਿਚਾਰਾ ਕਿਵੇਂ ਕੰਮ ਕਰਦਾ, ਮੈਨੂੰ ਤਾਂ ਅੱਜ ਪਤਾ ਲੱਗਿਆ। ਰੱਬਾ ਮੈਨੂੰ ਮਾਫ ਕਰੀ।
ਤੇਲ ਬਦਲਣ ਤੋਂ ਬਾਅਦ ਨਾ ਇਹਦੇ ਪਲੱਗ ਸਾਫ਼ ਕਰ ਲਈ, ਠੀਕ ਹੈ? ਉਹ ਭਾਬੀ, ਤੂੰ ਇੱਥੇ ਕਿਵੇਂ? ਆ ਜਾ, ਲੰਘਿਆ ਅੰਦਰ।
ਬੇ ਮੈਂ ਤਾਂ ਇੱਥੋਂ ਲੰਘੀ ਜਾਂਦੀ ਸੀ, ਤੈਨੂੰ ਕੰਮ ਕਰਦੇ ਦੇਖਿਆ ਤਾਂ ਮੈਂ ਰੁਕ ਗਈ।
ਚੱਲ ਵਧੀਆ ਕੀਤਾ ਭਾਬੀ, ਐਸੇ ਬਹਾਨੇ ਮੇਰੇ ਗੈਰੇਜ ਦੇ ਵਿੱਚ ਤਾਂ ਆਈ। ਨਾਲੇ ਨਾ ਸਾਨੂੰ ਤੇਰੇ ਆਸ਼ੀਰਵਾਦ ਦੀ ਲੋੜ ਰਹਿੰਦੀ ਹੀ ਰਹਿੰਦੀ ਹੈ।
ਮੇਰਾ ਆਸ਼ੀਰਵਾਦ ਤਾਂ ਹਮੇਸ਼ਾ ਹੀ ਤੁਹਾਡੇ ਨਾਲ ਰਹਿੰਦਾ। ਮੈਨੂੰ ਮਾਫ ਕਰੀ ਰਾਜ, ਮੈਂ ਪਤਾ ਨਹੀਂ ਤੇਰੇ ਬਾਰੇ ਕੀ ਕੀ ਸੋਚਦੀ ਰਹੀ। ਮੈਨੂੰ ਨਹੀਂ ਸੀ ਪਤਾ ਵੀ ਤੂੰ ਇੰਨੀ ਮਿਹਨਤ ਕਰਦਾ।
ਭਾਬੀ, ਮਿਹਨਤ ਸਦਕਾ ਹੀ ਤਾਂ ਮੈਂ ਇੰਨਾ ਕੁਝ ਬਣਾ ਲਿਆ। ਮੈਂ ਤਾਂ ਵੀਰੇ ਨੂੰ ਵੀ ਕਿਹਾ ਸੀ ਵੀ ਆ ਜਾ ਮੇਰੇ ਨਾਲ ਕੰਮ ਕਰ ਲੈ, ਪਰ ਉਹ ਗੱਲ ਮੰਨਦੇ ਹੀ ਨਹੀਂ।
ਰਾਜ, ਜੇ ਤੇਰਾ ਵੀਰਾ ਮਿਹਨਤ ਕਰਨ ਵਾਲਾ ਹੋਵੇ ਫਿਰ ਗੱਲਾਂ ਹੀ ਕਾਹਦੀਆਂ। ਚੱਲ ਕੋਈ ਨਹੀਂ, ਮੈਂ ਤੇਰੀ ਮਿਹਨਤ ਦੇਖ ਕੇ ਬਹੁਤ ਖੁਸ਼ ਹਾਂ। ਉਹ ਕਹਿੰਦੇ ਨੇ ਨਾ, ਰੱਬ ਮਿਹਨਤ ਦਾ ਮੁੱਲ ਜ਼ਰੂਰ ਪਾਉਂਦਾ, ਥੋੜਾ ਟਾਈਮ ਜ਼ਰੂਰ ਲੱਗਦਾ।
ਹਾਂ ਭਾਬੀ, ਤੂੰ ਨਾ ਬਿਲਕੁਲ ਸਹੀ ਕਹਿਣੀ ਹੈ। ਆਖਰ ਮਿਹਨਤ ਨਹੀਂ ਤਾਂ ਫਲ ਲੱਗਦਾ ਹੈ। ਨਾ ਇਹ ਰੱਬ ਵੀ ਉਹਦੀ ਮਦਦ ਕਰਦਾ ਹੈ, ਜਿਹੜੀ ਆਪਣੀ ਮਦਦ ਆਪ ਕਰਦੇ ਨੇ। ਭਾਬੀ, ਤੁਸੀਂ ਨਾ ਅੰਦਰ ਬਹਿ ਜਾਓ ਦਫ਼ਤਰ 'ਚ, ਮੈਂ ਗੱਡੀ ਜ਼ਰੂਰੀ ਦੇਣੀ ਹੈ, ਮੈਂ ਦੇ ਕੇ ਫੇਰ ਤੁਹਾਡੇ ਕੋਲ ਆਉਣਾ।
ਨਹੀਂ ਨਹੀਂ ਰਾਜ, ਮੈਂ ਚੱਲਦੀ ਆ, ਮੈਨੂੰ ਕੰਮ ਆ, ਤੂੰ ਆਪਣਾ ਕੰਮ ਕਰ, ਮੈਂ ਜਾਂਦੀ ਹਾਂ।
ਠੀਕ ਹੈ।
ਸਹੀ ਕਿਹਾ ਇਹਨੇ, ਪਰ ਮੈਂ ਕਿੰਨੀ ਗਲਤ ਸੀ ਜਿਹੜਾ ਇਹਦੇ ਤੇ ਉਲਟਾ ਸਿੱਧਾ ਸ਼ੱਕ ਕਰਦੀ ਸੀ। ਪਰ ਇਹਨੇ ਮਿਹਨਤ ਨਹੀਂ ਛੱਡੀ ਤੇ ਅੱਜ ਇਹਦੀ ਮਿਹਨਤ ਦੇਖ ਕੇ ਮੇਰਾ ਮਨ ਬਹੁਤ ਖੁਸ਼ ਹੋਇਆ। ਜਿਹੜਾ ਮਨ ਇਹਨੂੰ ਦੇਖ ਕੇ ਮੱਚਦਾ ਸੀ, ਅੱਜ ਉਹ ਸ਼ਾਂਤ ਹੋ ਗਿਆ। ਬਸ ਰੱਬ ਇਹਨੂੰ ਐਵੇਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ।